ਨਾਲ ਜੁੜੇ ਰਹੋ ਤੇ ਜੇ
ਦੇਖੋ, ਉਹ ਲੀਗਲ ਪ੍ਰੋਸੈਸ ਹੈ, ਉਹਦੇ ਵਿੱਚ ਜਿਹੜਾ ਜਿਸ ਤਰ੍ਹਾਂ ਦਾ ਜੁਰਮ ਹੋਏਗਾ, ਉਸ ਹਿਸਾਬ ਨਾਲ ਲੀਗਲੀ ਚੱਲਿਆ ਜਾਊਗਾ। ਉਹਦੇ ਵਿੱਚ ਕਾਨੂੰਨ ਦੇ ਮੁਤਾਬਕ ਹੀ ਹੈ। ਉਹਦੇ ਜੇ ਪੰਜਾ ਵੀ ਚੱਲਦਾ ਜਾਂ ਜਿਸਨੇ ਜੇ ਉਹ ਨਜਾਇਜ਼ ਪ੍ਰਾਪਰਟੀ ਬਣਾਈ ਹੈ ਡਰੱਗ ਦੇ ਪੈਸਿਆਂ ਤੋਂ, ਤਾਂ ਉਹਦਾ ਕੋਰਟਾਂ ਦੇ ਆਰਡਰਾਂ ਦੇ ਥਰੂ ਜੋ ਵੀ ਕਾਰਵਾਈ ਹੋਊਗੀ ਮੁਨਾਸਬ, ਉਹ ਕੀਤੀ ਜਾਊਗੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਨਸ਼ੇ ਵੇਚਣ ਵਾਲਿਆਂ ਦੇ ਖਿਲਾਫ ਜਿਸ ਤਰ੍ਹਾਂ ਹੁਣ ਵੱਡੀ ਕਾਰਵਾਈ ਹੋਣ ਲੱਗੀ ਆ, ਉਹਨਾਂ ਦੇ ਘਰ ਤੱਕ ਢਾਏ ਜਾਣ ਲੱਗੇ ਆ, ਉਸ ਨੂੰ ਲੈ ਕੇ ਕੱਲ੍ਹ ਇੱਕ ਮੀਟਿੰਗ ਕੀਤੀ ਸੀ ਮੁੱਖ ਮੰਤਰੀ ਨੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਤੇ ਡਿਪਟੀ ਕਮਿਸ਼ਨਰ ਦੇ ਨਾਲ, ਤੇ ਉਸ ਤੋਂ ਬਾਅਦ ਅੱਜ Faridkot ਦੇ ਵਿੱਚ ਪੁਲਿਸ ਐਕਸ਼ਨ ਮੋਡ ਵਿੱਚ ਦਿਖਾਈ ਦਿੱਤੀ ਹੈ। ਚੰਡੀਗੜ੍ਹ ਤੋਂ ਵੱਡੇ ਅਫਸਰ ਆਏ, ਉਹਨਾਂ ਦੀ ਅਗਵਾਈ ਦੇ ਵਿੱਚ ਐਸਐਸਪੀ Faridkot ਡਾਕਟਰ ਪ੍ਰਗਿਆ ਜੈਨ ਤੇ ਹੋਰ ਪੁਲਿਸ ਕਰਮਚਾਰੀ, ਲਗਭਗ 200 ਦੇ ਕਰੀਬ ਪੁਲਿਸ ਕਰਮਚਾਰੀਆਂ ਨੇ Faridkot ਦੇ ਵੱਖ-ਵੱਖ ਸਥਾਨਾਂ, ਵੱਖ-ਵੱਖ ਮੁਹੱਲਿਆਂ ਦੇ ਵਿੱਚ, ਉਹਨਾਂ ਮੁਹੱਲਿਆਂ ਦੇ ਵਿੱਚ ਜਿੱਥੇ ਸ਼ੱਕੀ ਮੁਹੱਲੇ ਆ, ਜਿਹੜੇ ਜਿੱਥੇ ਨਸ਼ਾ ਵੇਚਣ ਦੀਆਂ ਆਮ ਤੌਰ 'ਤੇ ਸ਼ਿਕਾਇਤਾਂ ਮਿਲਦੀਆਂ ਰਹਿੰਦੀਆਂ, ਉਹਨਾਂ ਦੇ ਵਿੱਚ ਜਾ ਕੇ ਤਲਾਸ਼ੀ ਲਈ, ਲੋਕਾਂ ਨੂੰ ਘਰਾਂ ਦੇ ਵਿੱਚੋਂ ਬਿਸਤਰਿਆਂ 'ਚੋਂ ਉਠਾ ਉਠਾ ਕੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਲਈ, ਬਿਸਤਰਿਆਂ ਦੀ ਤਲਾਸ਼ੀ ਲਈ, ਯਾਨੀ ਕੋਈ ਸਥਾਨ ਘਰਾਂ ਦੇ ਵਿੱਚ ਅਜਿਹਾ ਨਹੀਂ ਛੱਡਿਆ ਜਿੱਥੇ ਪੁਲਿਸ ਨੇ ਤਲਾਸ਼ੀ ਨਾ ਲਈ ਹੋਵੇ। ਤੇ ਇਹ ਹਾਲ Faridkot, ਕੋਟਕਪੂਰਾ ਤੇ ਜੈਤੋ ਵਿੱਚ ਵੀ ਕੀਤਾ ਗਿਆ। ਸਾਰੇ ਜ਼ਿਲ੍ਹੇ ਦੇ ਵਿੱਚ ਇੱਕੋ ਵੇਲੇ ਸਰਚ ਅਭਿਆਨ ਸ਼ੁਰੂ ਕੀਤਾ ਗਿਆ, ਤਲਾਸ਼ੀ ਮੁਹਿੰਮ ਸ਼ੁਰੂ ਕੀਤੀ ਗਈ, ਜਿਹੜੀ ਕਿ ਹਾਲੇ ਤੱਕ ਜਾਰੀ ਆ ਤੇ ਸ਼ਾਮ ਤੱਕ ਇਸ ਦੇ ਨਤੀਜੇ ਸਾਹਮਣੇ ਆਉਣਗੇ ਕਿ ਸਾਰੇ ਜ਼ਿਲ੍ਹੇ ਦੇ ਵਿੱਚ ਜਿਹੜੀ ਤਲਾਸ਼ੀ ਮੁਹਿੰਮ ਹੋਈ ਆ, ਉਹਦੇ ਵਿੱਚ ਕੀ ਪ੍ਰਾਪਤੀ ਹੋਈ ਆ, ਕਿੰਨੀਆਂ ਬਰਾਮਦਗੀਆਂ ਹੋਈਆਂ, ਕੀ ਕੀ ਮਿਲਿਆ, ਇਹ ਸਾਰਾ ਸ਼ਾਮ ਤੱਕ ਪਤਾ ਲੱਗ ਜਾਵੇਗਾ। ਚੰਡੀਗੜ੍ਹ ਤੋਂ ਆਏ ਵੱਡੇ ਪੁਲਿਸ ਅਫਸਰਾਂ ਨੇ ਨਸ਼ਾ ਵੇਚਣ ਵਾਲਿਆਂ ਦੀਆਂ ਜਾਇਦਾਦ ਤੇ ਚੱਲ ਰਹੇ ਬੁਲਡੋਜ਼ਰ ਨੂੰ ਜਾਇਜ਼ ਕਿਹਾ ਹੈ ਤੇ ਨਾਲ ਕਿਹਾ ਹੈ ਕਿ ਸਾਰਾ ਕੁਝ ਕਾਨੂੰਨ ਮੁਤਾਬਕ ਹੋ ਰਿਹਾ ਹੈ, ਕਿਉਂਕਿ ਜੋ ਨਸ਼ਾ ਵੇਚ ਕੇ ਉਹਨਾਂ ਨੇ ਪ੍ਰਾਪਰਟੀ ਬਣਾਈ ਆ ਤੇ ਲੋਕਾਂ ਦੇ ਬੱਚਿਆਂ ਦੀਆਂ ਜ਼ਿੰਦਗੀਆਂ ਨਾਲ ਉਹ ਖਿਲਵਾੜ ਕਰ ਰਹੇ ਆ ਤੇ ਉਹਨਾਂ ਨੂੰ ਕਾਨੂੰਨ ਅਨੁਸਾਰ ਬਣਦੀ ਸਜ਼ਾ ਦਿੱਤੀ ਜਾਵੇਗੀ।
ਆਪਰੇਸ਼ਨ ਚੱਲ ਰਿਹਾ ਨੇ, ਸਰਚ ਆਪਰੇਸ਼ਨ, ਤੇ ਜਿਹੜੇ ਹੌਟ ਸਪੌਟ ਏਰੀਆ ਨੇ ਉਹਨਾਂ ਦੇ ਵਿੱਚ ਕਾਰਡਨ ਸਰਚ ਚੱਲ ਰਿਹਾ ਹੈ ਤੇ ਹੈੱਡਕੁਆਟਰ ਤੋਂ ਵੀ ਸਾਰੇ ਜ਼ਿਲ੍ਹਿਆਂ 'ਚ ਅਫਸਰ ਦੀ ਡਿਊਟੀ ਲੱਗੀ, ਵੱਡੇ ਅਫਸਰਾਂ ਦੀ, ਤੇ ਮੈਂ ਇੱਥੇ Faridkot ਆਇਆ ਹਾਂ। ਇੱਥੇ ਜਿਹੜੇ ਤਿੰਨ ਜਗ੍ਹਾ ਮੈਡਮ ਨੇ ਸਰਚ ਚੱਲ ਰਹੀ ਸਾਡੇ ਤੇ ਹਰ ਸਬ ਡਿਵੀਜ਼ਨ 'ਚ ਇੱਕ ਜਗ੍ਹਾ ਤੇ ਅਸੀਂ ਇੱਥੇ Faridkot ਤਿੰਨ ਜਗ੍ਹਾ ਤੇ, ਤੇ ਦੋ ਜੈਤੋ ਔਰ ਇੱਕ ਕੋਟਕਪੂਰਾ ਉਹਦੇ ਵਿੱਚ ਚੱਲ ਰਹੀ ਹੈ। ਤੇ ਡਰੱਗ ਦੇ ਅਗੇਂਸਟ ਜਿਹੜਾ ਪੰਜਾਬ ਗਵਰਨਮੈਂਟ ਦਾ ਤੇ ਸਾਡੇ ਡੀਜੀਪੀ ਸਾਹਿਬ ਦਾ ਸਪੈਸ਼ਲ ਅਭਿਆਨ ਚੱਲ ਰਿਹਾ ਹੈ ਤੇ ਇਹ ਅੱਗੇ ਵੀ ਚੱਲੂਗਾ ਔਰ ਕੋਸ਼ਿਸ਼ ਕਰਾਂਗੇ ਪੂਰੀ ਵੀ ਡਰੱਗ ਖਤਮ ਹੋਵੇ ਔਰ ਇਹਦਾ ਯੂਜ਼ ਖਤਮ ਹੋਵੇ, ਇਹਦੀ ਸਪਲਾਈ ਖਤਮ ਹੋਵੇ। ਤੇ ਇਹ ਜਿਹੜਾ ਸਾਰਾ ਆ, ਮੈਂ ਅਪੀਲ ਲੋਕਾਂ ਨੂੰ ਵੀ ਕਰੂੰਗਾ ਕਿ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਹੋਊਗਾ ਤੇ ਉਹਦੀ ਇਨਫੋਰਮੇਸ਼ਨ ਲੋਕਲ ਦੇਣ, ਜੇ ਨਹੀਂ ਹੈ ਤਾਂ ਉਹ ਸੀਨੀਅਰ ਅਫਸਰ ਨੂੰ ਵੀ ਦੇ ਸਕਦੇ ਨੇ ਤੇ ਉਹਨਾਂ ਦਾ ਨਾਮ ਵਗੈਰਾ ਸੀਕ੍ਰੇਟ ਰਹੂਗਾ ਤੇ ਇਹ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਸਾਰੀਆਂ ਮੁਹਿੰਮਾਂ ਕਾਮਯਾਬ ਹੁੰਦੀਆਂ ਤੇ ਇਹ ਵੀ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਇਹਦੇ ਤੋਂ ਛੁਟਕਾਰਾ ਮੁਸੀਬਤ ਤੋਂ ਪਾਇਆ ਜਾਊਗਾ।
ਸਰ, ਪ੍ਰਾਪਰਟੀ ਫਰੀਜ਼ ਹੁੰਦੀ ਹੈ, ਉਸ ਤੋਂ ਬਾਅਦ ਗੱਲ ਕੀਤੀ ਜਾਵੇ ਤਾਂ ਹੁਣ ਪੀਲਾ ਪੰਜਾ ਚੱਲਣਾ ਸ਼ੁਰੂ ਹੋ ਗਿਆ।
ਸਰ, ਜਿਹੜੇ ਵੱਡੇ ਤਸਕਰ ਹੈ।
ਕੀ ਸਮਝਿਆ ਜਾਵੇ ਆਉਣ ਵਾਲੇ ਟਾਈਮ 'ਚ ਇਹਨਾਂ ਇਲਾਕਿਆਂ ਵਿੱਚ ਜੋ ਪ੍ਰਾਪਰਟੀ ਬਣਾਈ ਹੈ ਤਸਕਰਾਂ ਨੇ, ਉਹਨਾਂ ਚੱਲ ਸਕਦਾ?
ਦੇਖੋ, ਉਹ ਲੀਗਲ ਪ੍ਰੋਸੈਸ ਹੈ, ਉਹਦੇ ਵਿੱਚ ਜਿਹੜਾ ਜਿਸ ਤਰ੍ਹਾਂ ਦਾ ਜੁਰਮ ਹੋਏਗਾ ਉਸ ਹਿਸਾਬ ਨਾਲ ਲੀਗਲੀ ਚੱਲਿਆ ਜਾਊਗਾ। ਉਹਦੇ ਵਿੱਚ ਕਾਨੂੰਨ ਦੇ ਮੁਤਾਬਕ ਹੀ ਹੈ। ਉਹਦੇ ਜੇ ਪੰਜਾ ਵੀ ਚੱਲਦਾ ਜਾਂ ਜਿਸਨੇ ਜੇ ਉਹ ਨਜਾਇਜ਼ ਪ੍ਰਾਪਰਟੀ ਬਣਾਈ ਹੈ ਡਰੱਗ ਦੇ ਪੈਸਿਆਂ ਤੋਂ, ਤਾਂ ਉਹਦਾ ਕੋਰਟਾਂ ਦੇ ਆਰਡਰਾਂ ਦੇ ਥਰੂ ਜੋ ਵੀ ਕਾਰਵਾਈ ਹੋਊਗੀ ਮੁਨਾਸਬ ਉਹ ਕੀਤੀ ਜਾਊਗੀ।